ਇਹ ਨੂੰ ਨਹੀਂ ਅਸੀਂ ਛੱਡਣਾ। ਉਹ ਗੁਰੂ ਘਰ ਨਾਲ ਖੜਿਆ, ਉਹ ਤੁਸੀਂ ਇਹਦੇ ਨਾਲ ਖੜੇ ਹੋ, ਇਹਦੇ ਨਾਲ ਖੜਾ ਗੁਰੂ ਘਰ ਨਾਲ ਨਹੀਂ ਹੈਗਾ ਉਹ ਕੋਈ ਵੀ। ਜਿਹੜੇ ਇਹਦੇ ਨਾਲ ਖੜੇ ਨੇ ਉਹਦੇ ਨਾਲ ਨਹੀਂ, ਜਿਹੜੇ ਉਹਦੇ ਨਾਲ ਖੜੇ ਨੇ ਇਹਦੇ ਨਾਲ ਨਹੀਂ। ਇਹ ਫੈਸਲਾ ਇਸ ਗੱਲ ਦਾ। ਅੱਜ ਤਾਈਂ Khalsa ਬੰਦੇ ਬਹਾਦਰ ਨਾਲ ਨਹੀਂ ਖੜਾ ਕੋਈ ਵੀ। ਕਿਸੇ ਨੇ ਸਟੇਜ ਤੇ ਕਦੇ ਇਹਦਾ ਪ੍ਰਚਾਰ ਨਹੀਂ ਕੀਤਾ, ਕਦੇ ਸਟੇਜਾਂ ਤੋਂ ਸ਼੍ਰੋਮਣੀ ਕਮੇਟੀ ਨੇ ਵੀ ਇਹਦਾ ਦਿਨ ਕਦੇ ਕੋਈ ਬਣਾਇਆ। ਹੁਣ ਜਿਹੜਾ ਕੰਮ ਕਰਨ ਲੱਗੇ ਨੇ, ਕਿਉਂ ਕਰਨ ਲੱਗੇ ਨੇ? ਇਹ ਇਹਨਾਂ ਨੂੰ ਮੱਖਣ ਚੋਂ ਵਾਲ ਵਾਂਗੂ Sikhi ਚੋਂ ਬਾਹਰ ਕਰ ਦੇਣ। ਇਹਦੇ ਖਿਲਾਫ ਪ੍ਰਚਾਰ ਹੋਊਗਾ ਹੁਣ, ਇਹਨਾਂ ਦੇ ਖਿਲਾਫ ਪ੍ਰਚਾਰ ਹੋਊਗਾ, ਇਹਨੂੰ ਮੁੱਦਾ ਬਣਾ ਕੇ ਪ੍ਰਚਾਰ ਕੀਤਾ ਜਾਊਗਾ। ਜਾਂ ਹੱਥ ਖੜੇ ਕਰਕੇ ਗਲਤੀ ਮੰਨਣਗੇ ਜਾਂ Sikhi ਤੋਂ ਬਾਹਰ ਹੋ ਜਾਣਗੇ, ਧੜਾ ਬਣਾ ਲੈਣਗੇ, ਜਾਂ ਤਾਂ ਬਾਹਰ ਧੜਾ ਬਣਾ ਲੈਣਗੇ ਅੱਡ। ਇਹਦੇ ਨਾਲ ਨੁਕਸਾਨ ਹੋਊ, ਇਹਨਾਂ ਦਾ ਫਾਇਦਾ ਕੋਈ ਨਹੀਂ ਹੋਣਾ। ਜੇ ਕਹਿਣਾ ਬਰਾਗੀਆਂ ਦੀ ਆਏ ਵੋਟਾਂ ਦੋ ਮਿਲ ਜਾਣੀਆਂ, ਦੋ ਨਹੀਂ ਮਿਲਣੀਆਂ, ਦੋ ਨਹੀਂ ਮਿਲਣੀ ਹੈਗੀ, ਇਹ ਨਹੀਂ ਮਿਲਣਾ। ਇਹ ਤਾਂ ਇਹਨਾਂ ਨੂੰ ਅਕਲ ਚ ਬੁੱਧੀ ਜਦੋਂ ਜਿਹੜਾ ਗੁਰੂ ਨੂੰ ਛੱਡ ਦੇਵੇ ਉਹਦੀ ਮੱਤ ਮਾਰੀ ਜਾਂਦੀ, ਮੱਤ ਮਾਰੀ ਜਾਂਦੀ। ਬਹੁਤ ਬੜੀ ਗਲਤੀ ਕੀਤੀ ਹੈ ਇਹਨਾਂ ਨੇ ਔਰ ਕਰ ਰਹੇ ਨੇ। ਇਹ ਗਲਤੀ ਇਹਨਾਂ ਨੂੰ ਲੈ ਕੇ ਬਹਿ ਜੂਗੀ। ਪਿੱਛੇ Khalsa ਜੋ ਕਰਦਾ ਆਇਆ ਸੀ ਉਹ ਬੇਵਕੂਫ ਨਹੀਂ ਸੀਗੇ, ਜੋ ਉਹ ਕਰਦੇ ਆਏ ਤਾਂ ਉਹ ਰੂੜੀ ਲਾਈਨ ਉਹਨੇ ਛੱਡੀ ਆ ਮਾਰੇ ਜਾਣ। ਇਹਨਾਂ ਦਾ ਜਵਾਬ ਹੀ ਨਹੀਂ ਇਸ ਗੱਲ ਦਾ।
ਕਹੋ ਕਬੀਰ ਤੇਈ ਨਰ ਭੂਲੇ, ਖਾਸੋ ਵਿਸਾਰ ਮਾਟੀ ਸੰਗ ਰੁਲੇ।
ਸੱਚ ਨੂੰ ਛੱਡ ਦਿੱਤਾ ਜਾਂ ਤਾਂ ਉਹਨਾਂ ਨੂੰ ਗਲਤ ਕਹਿਣਗੇ, ਉਹ ਗਲਤ ਸੀ ਸਾਰੇ, ਪਿਛਲੇ ਗਲਤ ਸੀ, ਬਾਬਾ ਮਨੋਹਰ ਸਿੰਘ ਗਲਤ ਸੀ। ਉਹ ਵਿਦਵਾਨ ਬਾਬਾ ਮਨੋਹਰ ਸਿੰਘ ਨੂੰ ਗਲਤ ਕਹਿੰਦੇ ਨੇ, ਤਦ ਖਾਲਸੇ ਨੇ ਗੱਦਾਰੀ ਕੀਤੀ ਬੰਦੇ ਬਹਾਦਰ ਨੂੰ ਕਹਿੰਦੇ ਨੇ, ਲਿਖਦੇ ਨੇ, ਇਹ ਉਹਨਾਂ ਨਾਲ ਖੜੇ ਨੇ, ਗੁਰੂ ਘਰ ਨਾਲ ਨਹੀਂ ਖੜੇ, ਉਹਨਾਂ ਨਾਲ ਖੜੇ ਨੇ। ਫਿਰ ਗੱਦਾਰੀ ਬਾਬਾ ਮਨੋਹਰ ਸਿੰਘ ਭੁੱਲਰ ਨੇ ਕੀਤੀ ਹੈ। ਮਿਸਲਾਂ ਉਹਨਾਂ ਨੇ ਬਣਾਈਆਂ ਨੇ, ਬੰਦੇ ਬਹਾਦਰ ਨਹੀਂ ਬਣਾਈਆਂ ਮਿਸਲਾਂ। ਮਿਸਲਾਂ ਬਾਅਦ ਜਿਹੜਾ ਤੱਤ ਖਾਲਸੇ ਤੋਂ ਵਿਰੋਧੀ ਹੈ ਬੰਦੇ ਬਹਾਦਰ, ਮਿਸਲਾਂ ਉਹਨਾਂ ਦੀ ਰਾਜ ਉਹਨਾਂ ਨੇ ਕੰਮ ਕੀਤਾ। ਰਣਜੀਤ ਸਿੰਘ ਨਾਲ ਚੋਂ ਬੰਦੇ ਬਹਾਦਰ ਕਹਿੰਦੇ ਆ ਰਣਜੀਤ ਸਿੰਘ ਬੰਦਾ ਬਹਾਦਰ ਕਾਇਮ ਹੋ ਜਾਂਦਾ ਅਜੇ ਤਾਂ ਹੋਰ ਹੁੰਦਾ, ਸਾਰੇ ਬਰਾਗੀ ਹੁੰਦੇ ਸਿੱਖਾਂ 'ਚ, ਸਿੱਖ ਨਹੀਂ ਰਹਿੰਦੇ, ਸਿੱਖ ਨਹੀਂ ਰਹਿੰਦੇ ਨਹੀਂ ਤੇ ਬਰਾਗੀ ਹੁੰਦੇ ਸਾਰੇ। ਉਹ ਜਿਹੜਾ ਸਿੱਖ ਰਾਜ ਕਹਿੰਦਾ ਹੋਰ ਚੀਜ਼ ਸੀ, ਬੰਦਾ ਬਹਾਦਰ ਹੋਰ ਚੀਜ਼ ਸੀ, ਉਹ ਤਾਂ ਖਤਮ ਹੋ ਗਿਆ। ਖਤਮ ਹੋਣ ਦੇ ਬਾਅਦ ਸਿੱਖ ਰਾਜ ਹੋਇਆ। ਇਹਨਾਂ ਨਾਲ ਸਿੱਖ ਰਾਜ ਦਾ ਕੀ ਸੰਬੰਧ ਹੈ? ਚਾਹੇ ਉਹ ਸਿੱਖ ਰਾਜ ਵੀ ਇਹਨਾਂ ਨੇ ਕਾਇਮ ਕੀਤਾ, ਉਹ ਵੀ ਬੰਦੇ ਦੀ ਲਾਈਨ ਤੇ ਚੱਲਦੇ ਸੀ, ਪਰ ਪਹਿਲਾਂ ਬੰਦੇ ਬਹਾਦਰ ਦੇ ਵਿਰੁੱਧ ਸੀ।
ਸਾਰੇ ਗੁਰੂ ਕੋ ਸੀ, ਤਤ Khalsa ਸੀ। ਉਹ ਬੰਦੇ ਵਾਲੇ ਦਾ ਫੇਰਾ ਬੜੇ, ਪਰ ਖੜੇ ਗੁਰੂ ਘਰ ਨਾਲ ਰਹੇ ਨਾ, ਬੰਦੇ ਬਹਾਦਰ ਦਾ ਬਾਈਕਾਟ ਹੁਣ ਨਹੀਂ ਰੱਖਿਆ। ਮਿਸਲਾਂ ਵੇਲੇ ਉਹਦਾ ਕੋਈ ਜਗ੍ਹਾ ਨਹੀਂ ਬਣਾਈ, ਮਿਸਲਾਂ ਵੇਲੇ ਕੋਈ ਉਹਨੂੰ ਹਾਈਲਾਈਟ ਨਹੀਂ ਕੀਤਾ। ਇਹ ਕਰਨ ਲੱਗੇ ਨੇ ਹੁਣ। ਹਾਂਜੀ,
ਸੂਹੀ ਕਬੀਰ ਜਿਉ ਲਲਤ, ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ, ਜਰਾ ਹਾਕਦੀ ਸਭ ਮਤ ਥਾਕੀ, ਏਕ ਨ ਥਾਕ ਸਮਾਇਆ।
ਥੱਕੇ ਨਾ
ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ,
ਸਭ ਸੁਣ ਥੱਕੇ, ਜਿਹੜੇ ਅੱਖਾਂ ਦੇਖਣ ਦੀ ਸ਼ਕਤੀ ਉਹ ਵੀ ਥੱਕ ਗਈ, ਅੱਖਾਂ ਦੀ ਦੇਖਣ ਦੀ ਸ਼ਕਤੀ ਸੀ ਥੱਕ ਗਈ, ਦੂਰ ਤੱਕ ਨਹੀਂ ਦੇਖ ਸਕਦਾ ਹੁਣ। ਸਰਵਣ ਸੁਣ ਥੱਕੇ, ਸੁਣ ਸੁਣ ਕੇ ਸਰਵਣ ਸ਼ਕਤੀ ਵੀ ਥੱਕ ਗਈ। ਥੱਕੀ ਕੋਮਲ ਕਾਇਆ, ਕੋਮਲ ਕਾਇਆ ਅੰਦਰ ਹੀ ਹੈ, ਸੁੰਦਰ ਕਾਇਆ।
ਸੁੰਦਰ ਕਾਇਆ। ਜਰਾ ਹਾਕਦੀ ਸਭ ਮਤ ਥਾਕੀ,
ਸੁੰਦਰ ਕਾਇਆ ਨੂੰ ਵੀ ਕੋਮਲ ਕਾਇਆ ਵੀ ਕਹਿੰਦੇ ਨੇ। ਇਹਦੇ ਦਾ ਨਾਮ ਕੋਮਲ ਕਾਇਆ, ਬਾਹਰਲੀ ਸਰੀਰ ਕੋਮਲ ਕਾਇਆ ਨਹੀਂ ਹੈ, ਬਾਹਰਲਾ ਸਰੀਰ ਕੋਮਲ ਕਾਇਆ ਨਹੀਂ ਹੁੰਦਾ, ਕੋਮਲ ਕਾਇਆ ਅੰਦਰਲਾ ਸਰੀਰ ਹੁੰਦਾ। ਥਾਕੀ ਸੁੰਦਰ ਕਾਇਆ,
ਜਰਾ ਹਾਕਦੀ ਸਭ ਮਤ ਥਾਕੀ, ਏਕ ਨ ਥਾਕ ਸਮਾਇਆ।
ਜਰਾ ਹਾਂ ਕਤੀ ਸਭ ਮਤ ਥਾਕੀ। ਸਾਰੀਆਂ ਮੱਤਾਂ ਜਿਹੜੀਆਂ ਕਹਿੰਦੀਆਂ ਨੇ ਬੁਢੇਪਾ ਨਾ ਆਵੇ ਕਿਸੇ ਵੀ ਕਾਰਨ, ਬਚਿਆ ਜਾ ਸਕੇ ਬੁਢੇਪੇ ਤੋਂ, ਉਹ ਮੱਤਾਂ ਵੀ ਥੱਕ ਗਈਆਂ, ਬੁਢੇਪਾ ਫੇਰ ਆ ਗਿਆ। ਜਰਾ ਹਾਕਤੀ ਸਰੀਰ ਪੁਰਾਣਾ ਨਾ ਹੋ ਜਵੇ, ਅੱਖਾਂ ਦੀ ਰੋਸ਼ਨੀ ਨਾ ਘਟ ਜਵੇ, ਕੰਨਾਂ ਦਾ ਸੁਣਨਾ ਨਾ ਘਟ ਜਵੇ।
ਸਭ ਮਤ
ਇਹ ਜਿਹੜੇ ਲੱਗੇ ਤੇ ਸਾਰੇ ਆਯੁਰਵੈਦਿਕ ਵਾਲੇ ਯਾਰ, ਹੋਰ ਸਾਰੇ ਜਿੰਨੇ ਦਵਾਈ ਬੂਟੀਆਂ ਵਾਲੇ, ਜਤਨਾਂ ਵਾਲੇ, ਸਾਰੇ ਥੱਕ ਗਈਆਂ ਮੱਤਾਂ। ਸਭ ਮੱਤ ਥਾਕੀ, ਸਭ ਬੁੱਧ ਥਾਕੀ, ਕੀ ਨਹੀਂ ਥੱਕਿਆ?
ਏਕ ਨ ਥਾਕ ਸਮਾਇਆ।
ਸਿਰਫ ਕਲਪਨਾ ਨਹੀਂ ਥੱਕੀ। ਕਲਪਨਾ ਅੱਖਾਂ ਵਿੱਚ ਖੜ ਗਈਆਂ, ਇਸ਼ਾਰੇ ਨਾਲ ਸਮਝਾ ਦੇ। ਇੱਛਾ ਸ਼ਕਤੀ ਨਹੀਂ ਥੱਕੀ, ਜੀਵਨ ਦੀ ਇੱਛਾ ਸ਼ਕਤੀ ਇਹ ਨਹੀਂ ਥੱਕੀ, ਜੀਵਨ ਦੀ ਇੱਛਾ ਸ਼ਕਤੀ ਨਹੀਂ ਥੱਕੀ। ਅੱਖਾਂ ਥੱਕ ਗਈਆਂ ਪਰ ਰੱਜੀਆਂ ਨਹੀਂ, ਅੱਖਾਂ ਥੱਕ ਗਈਆਂ ਰੱਜੀਆਂ ਨਹੀਂ। ਸਰੀਰ ਥੱਕ ਗਿਆ ਤੁਰ ਕੇ ਪਰ ਰੱਜਿਆ ਨਹੀਂ, ਵੀ ਹੋਰ ਦੇਖੀਏ ਹੋਰ ਦੇਖੀਏ, ਕਹਿੰਦੇ ਪਰ ਥੱਕ ਗਏ। ਪਹਾੜਾਂ ਤੇ ਗਏ ਨੇ ਚੜ੍ਹ ਕੇ, ਹੋਰ ਗਾਹਾਂ ਦੇਖਣ ਨੂੰ ਜੀ ਕਰਦਾ ਪਰ ਸਰੀਰ ਨਹੀਂ ਕਹਿੰਦਾ। ਹੁਣ ਦੇਖਣਾ ਬਹੁਤ ਕੁਝ ਚਾਹੁੰਦਾ ਹੈ ਪਰ ਥੱਕ ਗਏ, ਲੱਤਾਂ ਜਵਾਬ ਦੇ ਗਈਆਂ।
ਥੱਕਣਾ ਕੁਝ ਹੋਰ ਚੀਜ਼ ਹੈ, ਰੱਜਣਾ ਕੁਝ ਹੋਰ ਚੀਜ਼, ਦੋਹਾਂ ਦੇ ਵਿੱਚ ਫਰਕ ਹੈ। ਕਿਉਂਕਿ ਨਹੀਂ ਤਾਂ ਇਹ ਤਾਂ ਕੰਟਰਾਡਿਕਸ਼ਨ ਸਮਝ ਲੈਣਗੇ। ਇੱਕ ਪਾਸੇ ਤਾਂ ਹੈ ਥਾਕੀ ਕਹਿਤਾ, ਇੱਕ ਪਾਸੇ ਅੱਖੀਂ ਵੇਖਣਾ ਜਿਹਾ, ਕੰਨੀ ਸੁਣਨ ਵਾਲਾ ਜਿਹਾ, ਨੱਕ ਨਾਲ ਜਿਹਾ ਵਾਸਲਾ। ਰੱਜਣਾ ਕੁਝ ਹੋਰ ਚੀਜ਼ ਹੈ, ਥੱਕਣਾ ਕੁਝ ਹੋਰ ਚੀਜ਼। ਥੱਕਣਾ ਦੀ ਆਪਣੀ ਸ਼ਕਤੀ ਦੀ ਗੱਲ ਹੈ। ਜਿੰਨਾ ਬੜਾ ਸੰਸਾਰ ਹੈ, ਇਹਨੂੰ ਦੇਖ ਲੈਣਾ, ਇਹਦੇ ਕੋਈ ਸ਼ਕਤੀ ਹੈ ਨਹੀਂ। ਇਹਨੂੰ ਦੇਖ ਲੈਣੇ ਸਾਰੇ ਦੀ ਕੋਈ ਸ਼ਕਤੀ ਹੈ ਨਹੀਂ, ਪਰ ਦੇਖਣਾ ਸਾਰੇ ਨੂੰ ਚਾਹੁੰਦਾ। ਦੇਖ ਲੈਣ ਦੀ ਸ਼ਕਤੀ ਹੈ ਨਹੀਂ, ਦੇਖਣਾ ਸਾਰੇ ਨੂੰ ਚਾਹੁੰਦਾ। ਸਾਰੇ ਪਹਾੜ ਦੇ ਇੰਚ ਇੰਚ ਘੁੰਮਣਾ ਚਾਹੁੰਦਾ, ਇੰਚ ਇੰਚ ਸਮੁੰਦਰ ਦੇ ਵਿੱਚ ਪਤਾ ਲੈਣਾ ਚਾਹੁੰਦਾ, ਪਰ ਕਰੇ ਕੀ, ਕੀ ਕਰੇ? ਐਨੀ ਸ਼ਕਤੀ ਨਹੀਂ ਤੈਰ ਕੇ ਦੇਖ ਲਵੇ, ਗੋਤਾ ਮਾਰ ਕੇ ਦੇਖ ਲਵੇ। ਦੇਖਣਾ ਚਾਹੁੰਦਾ ਹੋਰ ਗੱਲ ਹੈ, ਦੇਖ ਨਹੀਂ ਸਕਦਾ ਹੋਰ ਗੱਲ, ਇੱਛਾ ਹੋਣੀ ਹੋਰ ਗੱਲ ਹੈ, ਨਹੀਂ ਕਰ ਸਕਦਾ ਹੋਰ ਗੱਲ।
ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ,
ਬਾਵਰੇ ਦਾ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ।
ਬਿਰਥਾ ਜਨਮ ਗਵਾਇਆ।
ਜੇ ਗਿਆਨ ਵਿਚਾਰ ਨਹੀਂ ਨਾ ਪਾਇਆ ਸੰਸਾਰ ਦੇ ਵਿੱਚ, ਤਾਂ ਜਨਮ ਤੇ ਬਿਰਥਾ ਹੀ ਚਲਾ ਗਿਆ। ਗਿਆਨ ਵਿਚਾਰ ਵੱਡੀ ਗੱਲ ਸੀ, ਮਾਲਾ ਫੇਰਨੀ ਵੱਡੀ ਗੱਲ ਨਹੀਂ ਹੈ। ਗਿਆਨ ਵਿਚਾਰ ਵੱਡੀ ਗੱਲ ਹੈ, ਸਮਾਧੀ ਲਾਉਣੀ ਵੱਡੀ ਗੱਲ ਨਹੀਂ ਹੈ, ਹਰ ਤਪ ਕਰਨਾ ਵੱਡੀ ਗੱਲ ਨਹੀਂ ਹੈ। ਗਿਆਨ ਵਿਚਾਰ ਵੱਡੀ ਗੱਲ ਹੈ। ਕੋਈ ਵੀ ਧਰਮ ਦੇ ਨਾਂ ਤੇ ਕਰਮ ਕਾਂਡ ਕਰਮ ਕਰਨਾ, ਲੰਗਰ ਚਲਾਉਣੇ, ਗੁਰਦੁਆਰੇ ਬਣਾਉਣ, ਕੋਈ ਗੱਲ ਵੱਡੀ ਗੱਲ ਨਹੀਂ, ਕੋਈ ਵੀ ਕਰ ਸਕਦਾ। ਗਿਆਨ ਵਿਚਾਰ ਹਰੇਕ ਆਦਮੀ ਨਹੀਂ ਕਰ ਸਕਦਾ। ਇਹ ਗੱਲਾਂ ਨੇ, ਇਹ ਭਗਤਾਂ ਦੇ ਸਿਰ ਹਿੱਸੇ ਦਾ। ਬਾਵਰੇ ਤਾਂ ਗਿਆਨ ਵਿਚਾਰ ਨੂੰ ਪਾਇਆ, ਜਿਹਨੇ ਗਿਆਨ ਵਿਚਾਰ ਨਹੀਂ ਪਾਇਆ ਉਹਨੇ ਚਾਹੇ ਕੁਝ ਵੀ ਕੀਤਾ, ਚਾਹੇ ਹਜ਼ਾਰ ਗੁਰਦੁਆਰਾ ਬਣਾਤਾ, ਬਿਰਥਾ ਜਨਮ ਹੋਇਆ। ਬਿਰਥਾ ਜਨਮ Gurbani ਕਹਿੰਦੀ, ਅਸੀਂ ਨਹੀਂ ਕਹਿੰਦੇ, Gurbani ਕਹਿੰਦੀ। ਇਹ ਦਰਗਾਹ ਦਾ ਫਰਮਾਨਾ, ਬਿਰਥਾ ਜਨਮ ਗਵਾ ਲਿਆ ਜੇ ਗਿਆਨ ਵਿਚਾਰ ਨਹੀਂ ਪਾਇਆ। ਜੇ ਗਿਆਨ ਵਿਚਾਰ ਪਾਉਂਦੇ ਰਾਹ ਨਹੀਂ ਸੀ ਪੈਂਦੇ, ਜੇ ਗਿਆਨ ਵਿਚਾਰ ਹੁੰਦਾ ਰਾਹ ਨਹੀਂ ਸੀ ਪੈਂਦੇ। ਉਹ ਭਰਮ ਵਿੱਚ ਵਰਤ ਰਹੇ, ਐ ਨਾ ਕਹਿਣ ਵੀ ਸਾਨੂੰ ਕੁਝ ਕਹਿਣ ਜੋਗਾ ਨਹੀਂ, ਕੋਈ ਗੱਲ ਨਹੀਂ ਸਾਡੇ ਤੇ ਉਹਨਾਂ ਦਾ ਕੋਈ ਪ੍ਰਭਾਵ ਨਹੀਂ। ਗੁਰੂ ਦਾ ਸ਼ਿਵ ਜੀ ਬ੍ਰਹਮਾ ਵਿਸ਼ਨੂੰ ਤੋਂ ਪ੍ਰਭਾਵ ਨਹੀਂ। ਅੱਜ ਤੱਕ ਕਿਹੜੇ ਬਾਗ ਦੀ ਰੂੜੀ ਦੇ ਵਿਚਾਰੇ, ਇਹਦਾ ਲੋਕਾਂ ਪੂਰੇ ਆਏ ਹੱਥ ਹੱਥ ਦੇ ਫਿਰਦੇ ਨੇ।
ਉਹ ਜਿਹਨਾਂ ਲੋਕਾਂ ਬਗਲ ਪੂਰੇ ਹੱਥ ਅੱਡਦਾ ਪੈਸੇ ਵਾਸਤੇ, ਕਿਹੜੇ ਬਾਗ ਦੀ ਮੂਲੀ ਹੈ? ਸ਼ਿਵ ਜੀ ਨੂੰ ਕਿਸੇ ਨੇ ਮੰਗਤਾ ਨਹੀਂ ਦੇਖਿਆ, ਵਿਸ਼ਨੂੰ ਕਿਸੇ ਕੋਲੋਂ ਮੰਗਦਾ ਨਹੀਂ ਦੇਖਿਆ, ਇੰਦਰ ਕਿਸੇ ਕੋਲੋਂ ਮੰਗਦਾ ਨਹੀਂ ਦੇਖਿਆ। ਦੇ ਰਹੇ ਨੇ ਲੋਕਾਂ ਨੂੰ, ਉਹਦੀ ਪਰਵਾਹ ਨਹੀਂ ਕਰਦੀ ਬਾਣੀ। ਇਹ ਕਿਹੜੇ ਬਾਗ ਦੀ ਮੂਲੀ ਨੇ ਆਪਣਾ ਗੁਰੂ ਕੀ ਸਮਝਦੇ ਨੇ? Gurbani ਦੀ ਪਰਵਾਹ ਕਰਦੀ, ਗੁਰਮੁਖ ਦੀ ਪਰਵਾਹ ਕਰਦੇ ਹੁੰਦੇ, ਤਾਂ ਕਿ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਰੂਹ ਕੇ ਰਾਹ ਨਾ ਪੈ ਜਾਣ। ਇਹ ਤਾਂ ਗੱਲ ਕਹਿਣੀ ਪੈਂਦੀ ਹੈ। ਕਿੰਨੇ Khalsa ਵਾਲੇ ਬਣ ਗਏ, ਕਿੰਨੇ ਘਬਰੇ ਹੁੰਦੇ ਨੇ। ਇਹ ਰਸਤਾ ਹੀ ਉਲਟਾ ਹੈ Sikhi, ਬਹੁਤ ਨੁਕਸਾਨ ਵਾਲਾ ਰਸਤਾ ਹੈ। ਜਿਹਨਾਂ ਸੰਤਾਂ ਨੇ ਨੁਕਸਾਨ ਕੀਤਾ ਉਹ ਇਹ ਕਰ ਰਹੇ ਨੇ Khalsa ਵਾਲੇ, ਉਹ ਜ਼ਿਆਦਾ ਕਰ ਰਹੇ ਨੇ।
ਕਾਰ ਸੇਵਾ।
ਹੁਣ ਪਖੰਡੀ ਆਦਮੀ ਇੱਧਰ ਨੂੰ ਆ ਰਹੇ ਨੇ, ਹਰੇਕ 25 ਜੀ ਸਵਾ ਕੇ ਆ ਜਾਂਦਾ ਗੁਰਦੁਆਰਾ ਬਣਾਉਣ। ਇਹ ਤਾਂ ਰਾਹ ਉਲਟਾ ਕਰਤਾ ਇਹਨਾਂ ਨੇ। ਜੇ ਇਹਦੇ ਖਿਲਾਫ ਨਾ ਬੋਲੇ, ਬੜਾ ਖਤਰਨਾਕ ਰਸਤਾ ਹੈ। ਸਿੱਖ ਨਾ ਮੰਗਤਾ ਨਾ ਸਾਡਾ Guru ਮੰਗਤਾ, ਮੰਗਤਾ ਬਾਬਲ ਮੰਗਣ ਜਾਣਾ ਕੋਈ ਟੈਕਨੀਕ ਬਣਾ ਕੇ ਸਿੱਖ ਵਾਸਤੇ ਘਾਲ ਖਾਏ ਤੇ ਛੱਤ ਹੁੰਦੇ Nanak ਰਾਹ ਪਛਾਣੇ ਸੇ। ਜੇ ਗੁਰਦੁਆਰੇ ਬਣਾਉਣੇ ਤੇ ਬਾਣ ਵੱਟ ਕੇ ਬਣਾਉਂਦੇ, ਕੰਮ ਕਰਕੇ ਆਪਣੀ ਲੋੜ ਤੇ ਬਣਾਉਂਦੇ। ਅਬ ਤਾਂ ਲੋੜ ਕੀ ਸੀ ਗੁਰਦੁਆਰਾ ਬਣਾਉਣ? ਆ Guru ਦੀ ਗੱਲੇ ਦੱਸ ਦਿੰਦੇ, ਭਗਤਾਂ ਨੇ ਗੁਰਦੁਆਰੇ ਬਣਾਏ ਸੀ, ਭਗਤਾਂ ਦੀ ਇੱਜ਼ਤ ਕਿਉਂ ਕਰਦੀ ਹੈ Gurbani? ਉਹ ਤੇਰੇ ਦਾਸਾਂ ਦਾਸਾਂ ਕਿਉਂ ਕਹਿ ਰਹੇ ਗੁਰੂ Nanak? ਕਬੀਰ ਦਾਸ ਹੈ, ਕਹਿੰਦੇ ਮੈਂ ਕਬੀਰ ਦਾ ਵੀ ਦਾਸ ਹਾਂ। ਰਵਿਦਾਸ ਦਾਸ ਹੈ, ਉਹਦਾ ਵੀ ਦਾਸ ਹੋਵੇ। ਕਿਤੇ ਸੱਜਣ ਠੱਗ ਦਾ ਵੀ ਦਾਸ ਕਿਹਾ, ਉਹਦੀ ਬਣਾਈ ਸੀ ਸਰਾਂ। ਉਹ ਸੱਜਣ ਠੱਗ ਦਾ ਵੀ ਦਾਸ ਕਿਹਾ, ਉਹਦੀ ਬਣਾਈ ਹੋਈ ਸੀ ਸਰਾਂ ਦਾ, ਉਹਦਾ ਦਾਸ ਨਹੀਂ ਗਿਆ। ਉਹਨੇ ਬਣਾਇਆ ਹੋਇਆ ਸੀਗਾ ਲੋਕਾਂ ਦੇ ਰਹਿਣ ਦੀ ਜਗ੍ਹਾ, ਇਹ ਤਾਂ ਉਹ ਸੱਜਣ ਠੱਗ ਵਾਲੇ। ਗਿਆਨ ਵਿਚਾਰ ਨਾ ਪਾਇਆ ਬਿਰਥਾ ਜਨਮ ਗਵਾਇਆ। ਤੇ ਗਿਆਨ ਵਿਚਾਰ ਨਹੀਂ ਪਾਇਆ, Gurbani ਤੋਂ ਇਹਨਾਂ ਨੇ ਸਿੱਖਿਆ ਲੈ ਕੇ ਕੰਮ ਸ਼ੁਰੂ ਹੀ ਨਹੀਂ ਕੀਤੇ। ਇਹ ਕਾਰ ਸੇਵਾ ਵਾਲੇ Gurbani ਨਾਲ ਸ਼ੁਰੂ ਤੇ ਜੁੜੇ ਹੀ ਨਹੀਂ ਹੋਏ, ਫਿਰ Sikhi ਨਾਲ ਕਿਹਨੇ ਜੋੜੇ ਨੇ? ਇਹ ਸਵਾਲ ਤਾਂ ਇਹ ਹੈ, ਜਿਨ੍ਹਾਂ ਨੇ Gurbani ਤੋਂ ਸੇਧ ਨਹੀਂ ਲਈ ਅੱਜ ਤੱਕ, ਉਹ Sikhi ਨਾਲ ਜੋੜੇ ਕਿਹਦੇ ਨੇ? ਕੀ ਚੌਧਰ ਦੀ ਭੁੱਖ ਨੇ ਜੋੜੇ ਨੇ? ਕੀ ਗੱਡੀਆਂ ਦੀ ਝਾੜੀ ਨੇ ਜੋੜੇ ਨੇ? ਕੀ ਪੈਸੇ ਦੀ ਉਹਨੇ ਜੋੜੇ ਨੇ? ਕੀ ਦੁਨੀਆ ਦੀ ਵਡਿਆਈ ਨੇ ਜੋੜੇ ਨੇ? ਇਹਨਾਂ ਚੀਜ਼ਾਂ ਚੋਂ ਤੀਸਰੀ ਚੌਥੀ ਚੀਜ਼ ਉਹਦੇ ਵਿੱਚੋਂ ਹੋਰ ਕੋਈ ਚੀਜ਼ ਹੈ ਹੀ ਨਹੀਂ।
ਮੇਰੀ ਮਸ਼ਹੂਰੀ ਹੋਵੇ, ਮੇਰੀ ਜੈ ਜੈਕਾਰ ਹੋਵੇ, ਇਹ ਤੋਂ ਸਿਵਾ ਕੁਛ ਨਹੀਂ ਹੈ। ਇਹ ਜਿਹੜੇ ਕਲੇਸ਼ ਪਏ ਨੇ, ਪੈਂਦੇ ਰਹੇ ਨੇ ਸ਼ੁਰੂ ਤੋਂ ਲੈ ਕੇ ਸੇਵਾ ਨੇ, ਸਭ ਪਤਾ ਲੋਕਾਂ ਨੂੰ। ਇਹਨਾਂ ਦੇ ਅੰਦਰ ਦੇਖੀਏ, ਜੋ ਕੁਛ ਹੈ ਸਭ ਪਤਾ ਹੈ। ਇਹ ਕੁਛ ਵੀ ਨਹੀਂ ਹੈ, ਸਭ ਮਾਇਆ ਦੀ ਖੇਡ ਹੈ। ਬਿਰਥਾ ਜਨਮ ਗਵਾਇਆ। ਆਖਰ ਕੀ ਹੈ? ਬਿਰਥਾ ਜਨਮ ਗਵਾਇਆ। ਬਾਵਰੇ
ਤੈ ਗਿਆਨ ਵਿਚਾਰ ਨਾ ਪਾਇਆ।
ਮਰ ਜਾਣਾ, ਉਹਦੇ ਵਾਸਤੇ ਕੋਈ ਇੰਤਜ਼ਾਮ ਨਹੀਂ ਕੀਤਾ, ਉਹ ਦੱਸਣ। ਮਰ ਜਾਏ ਤੋ ਕਿਆ ਕਰੋ ਕਰੋ ਉਹ ਭਾਗੇ। ਇਹਨਾਂ ਨੇ ਉਹਦੇ ਵਾਸਤੇ ਦੱਸੋ ਕੀ ਕੀਤਾ? ਹੋਇਆ ਸੀ ਉਹਦੇ ਵਾਸਤੇ ਇੰਤਜ਼ਾਮ ਕੀ ਕੀਤਾ, ਉਹ ਦੱਸ ਦੇਣ। ਜੇ ਉਹਦੇ ਵਾਸਤੇ ਨਹੀਂ ਕੀਤਾ, ਭਾਗੇ ਨੇ, ਫਿਰ ਭਾਗਸ਼ਾਲੀ ਨਹੀਂ ਹੁਣ। ਜੇ ਸੰਸਾਰ ਹੋ ਜੇ, ਜਿਹੋ ਜਿਹਾ ਸੰਸਾਰ ਹੈ ਉਹ ਜਿਹੇ ਨੇ। ਸੰਸਾਰੀ ਵਡਿਆਈ ਜਿਹੜੀ ਹੈ, ਉਹਨੂੰ ਅੱਗੀ ਸੇਤੀ ਜਾਲ ਕਿਉਂ ਕਿਹਾ? ਉਹ ਨਾਮ ਵਸਾ ਦਿੰਦੀ ਹੈ। ਬਹੁਤ ਬੜਾ ਨਸ਼ਾ ਸੰਸਾਰੀ ਵਡਿਆਈ ਦਾ, ਬਹੁਤ ਜਨਮ ਖਰਾਬ ਕੀਤੇ ਨੇ। ਇਹ ਪਰਪੰਚ ਨਹੀਂ ਗਾਂਹ ਜਾਣ ਦਿੰਦਾ ਕਿਸੇ ਨੂੰ, ਸਭ ਦਾ ਰਾਹ ਰੋਕ ਲੈਂਦਾ। ਬਿਰਲਾ ਨਿਰੋਧੈ ਤੋਂ ਬਿਰਲਾ ਬਿਰਲੇ ਕਹੀਏ ਨਾਨਕਾ ਜੇ ਨਾ ਰਚੈ ਪਰਪੰਚ। ਜਿਹੜਾ ਪਰਪੰਚ ਤੋਂ ਬਚ ਗਿਆ ਨਾ, ਉਹ ਭਗਤ ਬਣਦਾ। ਇਹ ਕਾਰ ਸੇਵਾ ਵੀ ਪਰਪੰਚ ਹੈ, ਕਾਰ ਸੇਵਾ ਵੀ ਪਰਪੰਚ ਹੈ, ਹੋਰ ਕੁਛ ਨਹੀਂ ਹੈ। ਜਿਹੜਾ ਵਧੀਆ ਗੁਰਦੁਆਰੇ ਉਹਨੇ ਝਗੜੇ ਵਧੀਆ, ਉੱਥੇ ਵੱਡੇ ਝਗੜੇ, ਵੱਡੇ ਚੜਾਵੇ, ਵੱਡੇ ਝਗੜੇ। ਆ ਜਿਹੜਾ ਹਰਿਆਣੇ ਝਗੜਾ ਹੋਇਆ ਸੀ ਜਿਹੜੇ ਗੁਰਦੁਆਰੇ ਕਦੇ ਹੋਇਆ ਸੀ ਉੱਥੇ ਚੜਾਵਾ ਜ਼ਿਆਦਾ। ਅੱਜ ਤੋਂ 100 ਸਾਲ ਪਹਿਲਾਂ ਲਾਉਂਦੇ ਉੱਥੇ, 100 ਸਾਲ ਪਹਿਲਾਂ ਨਾ ਕਿਸੇ ਨੇ ਕਿਹਾ ਕਬਜ਼ਾ ਕਰਨ ਨੂੰ, 200 ਸਾਲ ਪਹਿਲਾਂ ਕੋਈ ਕੋਈ ਨਹੀਂ, ਕੋਈ ਮੱਥਾ ਟੇਕਣ ਨਹੀਂ ਜਾਂਦਾ, ਕੋਈ ਚੜਾਵਾ ਜਾਂਦਾ, ਕੋਈ ਮਾਰਵਾੜੀ ਹੋਊ ਉਹਦੇ ਖਾਤਰ। ਸਭ ਮਾਇਆ ਦੇ ਝਗੜੇ ਨੂੰ ਕੁਝ ਨਹੀਂ ਹੈ। ਗਿਆਨ ਵਿਚਾਰ ਉੱਥੇ ਵੀ ਨਹੀਂ ਹੈ। ਇਹ ਝਗੜੇ ਵੱਧ ਗਏ, ਸਮਾਂ ਵਧਾਤੇ, ਪਾਰਟੀ ਬਾਜੀ ਵਧਾਤੀ ਇਹਨਾਂ ਚੀਜ਼ਾਂ ਨੇ, ਵੱਡੀਆਂ ਪਾਤੀ ਤੇ ਨੁਕਸਾਨ ਕਰਤਾ।
ਤਬ ਲਗ ਪ੍ਰਾਣੀ ਤਿਸੇ ਸਰੇਵੋ ਜਬ ਲਗ ਘਟ ਮੈਂ ਸਾਸਾ।
ਅਬ ਲਗ ਪ੍ਰਾਣੀ ਤਿਸੇ ਸਰੇਵੋ, ਜਿੰਨਾ ਚਿਰ ਸਰੀਰ ਦੇ ਸਾਹ ਆਉਂਦਾ ਰੋਜ਼, ਓਨਾ ਚਿਰ ਹੁਕਮ ਦੇ ਵਿੱਚ ਚੱਲੋ, Gurbani ਦੇ ਕਹੇ ਅਨੁਸਾਰ ਜੀਵਨ ਬਤੀਤ ਕਰੋ, ਗਿਆਨ ਵਿਚਾਰ ਕਰੋ। ਜੇ ਕੁਝ ਲੈਣਾ ਜਬ ਲਗ ਘਟ ਮੈਂ ਸਾਸਾ, ਢਾਈ ਘੜੀਆਂ ਕਹਿਣਾ ਨੇ, ਉਹ ਕਿਸੇ ਦਾ ਬਣਨਾ, ਉਹ ਵੀ ਬਲੈਕਮੇਲਰ ਨਾ ਦਸਵੰਦ, ਉਹ ਦਸਵੰਦ ਉਹਨਾਂ ਨੇ ਜੋ ਲੈਣਾ। ਸਭ ਠੱਗ ਨੇ, ਠੱਗਾਂ ਦੀਆਂ ਗੱਲਾਂ ਨੇ। Gurbani ਕਿਤੇ ਕੋਈ ਛੂਟ ਨਹੀਂ ਦਿੰਦੀ। ਜਬ ਲਗ ਘਟ ਮੈਂ ਸਾਸਾ, ਇੱਕ ਸਾਹ ਵੀ ਖਿਣਤ ਸਿਮਰਨ ਜੀਵਨ ਬਿਰਥਾ ਜਨਮ ਜਨਮ, ਸਾਥ ਸਾਥ ਸਿਮਰੋ ਗੋਬਿੰਦ। ਇਹ ਤੇ ਜਿਹੜਾ ਉਲਟ ਗੱਲ ਕਰਦਾ ਹੈ ਬੜਾ ਸ਼ਾਤਰ ਹੈ, ਅਪਰਾਧੀ ਹੈ। ਢਾਈ ਘੜੀਆਂ ਦੀ ਗੱਲ ਕਰਦਾ ਬੜਾ ਸ਼ਾਤਰ ਹੈ, ਕੋਈ ਬੜਾ ਅਪਰਾਧੀ ਹੈ। Gurbani ਸਾਡਾ Guru ਸਿਰ ਸਾਥ ਸਾਥ ਸਿਮਰੋ, ਪਰਮੇਸ਼ਰ ਸਾਥ ਸਾਥ ਸਿਮਰੋ ਗੋਬਿੰਦ ਕਹਿੰਦਾ। ਉਹ ਕਹਿੰਦਾ ਢਾਈ ਘੜੀਆਂ ਦੇ ਬਾਅਦ ਸਿਮਰੋ ਹੀ ਨਾ, ਉਹ ਤਾਂ ਜੰਮਦੇ ਜਾਵੇ ਫਸਾਉਣ ਵਾਲਾ, ਉਹ ਤਾਂ ਜਮ ਕਾ ਦੂਤ ਹੈ ਜਿਹੜਾ ਗੱਲ ਕਹਿ ਰਿਹਾ ਹੈ। ਛੂਟ ਜੋ ਦੇ ਰਿਹਾ, ਛੂਟ ਕਿਹਨੂੰ ਪੁੱਛ ਕੇ ਦੇ ਰਿਹਾ ਹੋਵੇ, ਕਿਹਦੀ ਆਗਿਆ ਨਾਲ ਛੂਟ ਦੇ ਰਿਹਾ? ਬਾਕੀ ਉਹ ਕਿ ਉਹਦਾ ਜਿਹੜਾ Guru ਸੀ ਸ਼ਾਤਰ, ਉਹਦਾ ਕੋਈ ਸ਼ਾਤਰ Guru ਸੀ ਜਿਹੜਾ ਉਹਦਾ ਚੇਲਾ ਉਹ ਤਾਂ ਸੁਣ ਕੇ ਦੇ ਰਿਹਾ, Gurbani ਨਾਲ ਨਹੀਂ ਲੜਿਆ। ਇਹ Gurbani ਦੇ ਸਿੱਖ ਜਿੰਨਾ ਸੰਤ ਨੇ, ਇਹ ਸ਼ਾਤਰ ਜਿਹੜੇ ਸੀ ਨਾ, ਜਦੋਂ Guru ਅਮਰਦਾਸ ਜੀ ਆਏ ਨੇ, ਜਿਹੜੇ ਆਏ ਨਹੀਂ ਉਹਦੇ ਕਹਿੰਦੇ ਜੁੜੇ ਨਹੀਂ, ਜਿਹਨਾਂ ਕਹੇ ਚਿੱਟੇ ਜਿਹਨਾਂ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਇਹ ਸਭ ਉਹਨਾਂ ਦੇ ਚੇਲੇ ਨੇ। Gurbani ਤੋਂ ਸਿੱਖ ਨਹੀਂ ਬਣਿਆ, Sikhi ਇਹਨਾਂ ਕੋਲ ਉਹਨਾਂ ਦੀ ਹੈ, ਗੱਲਾਂ ਉਹਨਾਂ ਦੀਆਂ ਕਰ ਰਹੇ ਨੇ, ਉੱਤੋਂ ਭੇਖ ਬਦਲੇ। ਰੋਟੀ ਨਹੀਂ ਮਿਲਦੀ Gurbani ਦੇ ਪ੍ਰਚਾਰ ਕਰੇ ਮਿਲੋ, ਸਿੱਖ ਨਹੀਂ ਮਿਲਦੇ ਕਿਸੇ ਨੂੰ ਚੜਾਵਾ। ਇਹ ਪਰਪੰਚ ਬਾਹਰੋਂ ਜਿਹੜਾ ਰਚਿਆ ਇਹਨਾਂ ਨੇ, ਫਿਰ ਰੋਟੀ ਖਾਤਰ ਰਚਿਆ, ਗੱਡੀਆਂ ਗੁੱਡੀਆਂ ਤਾਂ ਹੀ ਚੜਾਵਾ ਮਿਲਦਾ ਇਹਨਾਂ ਨੂੰ। ਲੋਕਾਂ ਨੂੰ ਕਿਹੜਾ ਪਤਾ, Sikhi ਦਾ ਪਤਾ ਲੋਕਾਂ ਨੂੰ ਨਾ ਲੱਗ ਜਾਵੇ। ਇਹ ਸਮਝ ਹੈ, ਜਿੱਦਾਂ Sikhi ਦਾ ਪਤਾ ਲੱਗ ਗਿਆ ਉਦੋਂ ਸਾਡੀ ਵੱਡੀ ਪਹੁੰਚ ਜਾਣੀ। ਇਹ ਵੀ ਉਹ ਸਮਝਦੇ ਨੇ ਗੱਲ ਨੂੰ। ਇਸ ਕਰਕੇ ਉਲਟ ਗੱਲਾਂ Sikhi ਤੋਂ ਜਾਣ ਕੇ ਕਹਿੰਦੇ ਨੇ ਵੀ Sikhi ਜਿੱਦਾਂ ਇਹਨਾਂ ਨੂੰ Sikhi ਦਾ ਗਿਆਨ ਹੋ ਗਿਆ, ਸਾਡੀ ਤਾਂ ਕਦਰ ਰਹਿਣੀ ਨਹੀਂ। ਉਹਨਾਂ ਨੂੰ ਆਪਣੀ ਕਦਰ ਚਾਹੀਦੀ ਹੈ। ਦਾਸ ਉਹਨਾਂ ਨੇ ਬਣਨਾ ਨਹੀਂ, ਉਹਨਾਂ ਨੇ ਮਹਾਂਪੁਰਖ ਰਹਿਣਾ, ਮਹਾਂਪੁਰਖ ਬਣਨਾ। ਉਹ ਮਹਾਂਪੁਰਖ ਨੇ, ਇਹ ਤਾਂ ਦਾਸ ਨੇ। Gurbani ਕਹਿੰਦੀ ਹੈ ਦਾਸ ਬਣੋ, ਉਹਨਾਂ ਨੇ ਮਹਾਂਪੁਰਖ ਬਣਨਾ। ਇਹ ਦੋਵੇਂ ਆਪਾ ਵਿਰੋਧੀ ਗੱਲਾਂ ਨੇ। ਜਿਹਨੇ ਮਹਾਂਪੁਰਖ ਬਣਨਾ, ਦਾਸ ਤਾਂ ਬਣ ਨਹੀਂ ਸਕਦਾ ਉਹ। Gurbani ਦਾਸ ਬਣਨ ਨੂੰ ਜ਼ੋਰ ਪਾਉਂਦੀ ਹੈ। ਇਸ ਕਰਕੇ Gurbani ਦਾ ਵਿਰੋਧ ਕਰਦੇ ਨਾ ਅੰਦਰੋਂ।
ਐਸੇ ਸ਼ਾਤਰ ਦਿਮਾਗ ਨੇ, ਇਸ ਤਰੀਕੇ ਨਾਲ ਗੱਲ ਕਹਿ ਜਾਂਦੇ ਨੇ, ਪਬਲਿਕ ਨੂੰ ਕੀ ਪਤਾ ਲੱਗਦਾ ਪਬਲਿਕ ਕਿਹੜਾ ਬਾਣੀ ਪੜ੍ਹਦੀ ਹੈ, ਉਹ ਸਮਝਦੇ ਨੇ ਸਾਰੀ ਗੱਲ।
ਤਬ ਲਗ ਪ੍ਰਾਣੀ ਤਿਸੇ ਸਰੇਵੋ, ਜਬ ਲਗ ਘਟ ਮੈਂ ਸਾਸਾ, ਜੇ ਘਟ ਜਾਏ ਤਾਂ ਧਉ ਨਾ ਜਾਸੀ, ਹਰ ਕੇ ਜਾਣਨ ਵਾਸਾ।
ਦੇਖੋ, ਬਹੁਤ ਬਰੀਕ ਗੱਲ ਹੈ। ਤਬ ਲਗ ਪ੍ਰਾਣੀ ਤਿਸੇ ਸਰੇਵੋ ਜਬ ਲਗ ਘਟ ਮੇ ਸਾਸਾ। ਜਿੰਨਾ ਚਿਰ ਹਿਰਦੇ ਚੋਂ ਸਾਹ ਆਉਂਦਾ ਨਾ, ਸਾਹ ਘਟ ਚੋਂ ਆਉਂਦਾ, ਖੋਪੜੀ ਚੋਂ ਨਹੀਂ ਆਉਂਦਾ ਸਾਹ। ਘਟ ਦਾ ਹੁਣ ਇੱਥੇ ਸਮਝ ਲਓ, ਦਿਮਾਗ ਸਾਹ ਨਹੀਂ ਹੁੰਦਾ, ਜਿੱਥੇ ਸਾਹ ਆਉਂਦਾ ਉਹਨੂੰ ਕਹਿੰਦੇ ਨੇ ਘਟ। ਘਟ ਘਟ ਮੈਂ ਹਰ ਜੂ ਵਸੈ। ਦੱਸੋ ਦਸ ਹਜ਼ਾਰ ਕਿੱਥੇ ਹੈ? ਸਾਹ ਕਿੱਥੋਂ ਆਉਂਦਾ?
ਘੱਟ ਮੈਂ ਸਾਸਾ।
ਘਟ ਮੇ ਸਾਹ ਹੈ, ਘਟ ਇੱਥੇ ਹੈ। ਇੱਥੇ ਕਹਿੰਦੇ ਸ਼ਾਤਰ ਦਿਮਾਗ ਸੰਤ, ਇੱਥੇ ਕਹਿੰਦਾ ਨਾ ਪੰਡਤ Gurmat ਦੇ ਵਿਰੋਧੀ, ਇੱਥੇ ਬੰਦੇ ਨੇ ਵਿਦਵਾਨ Gurmat ਦੇ ਵਿਰੋਧੀ, ਉਹੀ ਮਨਾਉਂਦਾ ਨੇ ਆਹ ਬੰਦੇ ਬਹਾਦਰ ਦਾ ਮੇਰੇ ਵਿਰੋਧੀ ਨੇ। ਇਹ ਦੋ ਧੜੇ ਨੇ, Gurmat ਦਾ ਵਿਰੋਧੀ ਧੜਾ ਸਾਰਾ ਹੀ। ਇਹ ਵਿਰੋਧ ਦਾ ਹੀ ਪ੍ਰਚਾਰ ਕਰਦੇ ਨੇ ਯੂਨੀਵਰਸਿਟੀ ਵਾਲੇ ਵੀ ਵਿੱਚੇ ਨੇ ਉਹਦੇ। ਘਟ ਮੈਂ ਸਾਸਾ, ਖੋਪੜੀ ਸਾਹ ਹੁੰਦਾ, ਪਹਿਲਾਂ ਇਹ ਦੱਸੋ ਵੀ ਜਿੱਥੇ ਸਾਹ ਉੱਥੇ ਘਟ ਹੈ, ਉੱਥੇ ਅਰਜੂ ਵਸਦਾ। 10,000 ਵੀ ਉੱਥੇ ਹੀ ਹੈ। ਤੇ ਤੁਸੀਂ ਦਿਮਾਗ ਦੇ 10,000 ਕਿਵੇਂ ਕਹਿੰਦੇ ਹੋ? ਇਹ ਜਿਹੜਾ 10,000 ਕਹਿੰਦਾ ਸੀ ਕਾਲਾ ਅਫਗਾਨਾ ਦਿਮਾਗ 'ਚ, ਉਹ ਕਿਹੜੇ ਹਿਸਾਬ ਨਾਲ ਕਹਿੰਦਾ ਸੀ? ਇਹਦਾ ਜਵਾਬ ਦੇਣ। ਉਹ ਹੁਣ ਵੀ ਰੌਲਾ ਦਾ ਉਹਦਾ ਪਾਈ ਜਾਂਦੇ ਨੇ, ਕਾਲਾ ਅਫਗਾਨਾ, ਕਾਲਾ ਅਫਗਾਨਾ। ਕਾਲਾ ਅਫਗਾਨਾ ਤਾਂ ਸ਼ੈਤਾਨ ਦੀ ਟੂਟੀ ਹੈ। ਸ਼ੈਤਾਨ ਦੀ ਇਹ ਟੂਟੀ ਖੁੱਲਦੀ ਹੈ ਨਾ, ਵਿੱਚੋਂ ਸ਼ੈਤਾਨੀਆਂ ਨਿਕਲਦੀਆਂ ਨੇ। ਟੂਟੀ ਖੁੱਲਦੀ ਹੈ, ਵਿੱਚੋਂ ਪਾਣੀ ਨਿਕਲਦਾ ਨਾ, ਵਿੱਚੋਂ ਸ਼ਰਾਰਤ ਨਿਕਲਦੀ ਹੈ। ਜਦੋਂ ਉਹਦਾ ਟੂਟੀ ਖੁੱਲਦੀ ਆ, ਮੂੰਹ ਖੁੱਲਦਾ ਜਦ ਕੀ ਨਿਕਲਦਾ ਜੋ ਸ਼ਰਾਰਤ। ਜਬ ਲਗ ਘਟ ਮੈਂ ਸਾਸਾ, ਘਟ ਮੈਂ ਸਾਸਾ ਹੁੰਦਾ, ਘਟ ਘਟ ਮੈਂ ਹਰਜੂ ਬਸ। ਹਰਜੂ ਸਾਹ ਆਪ ਲੈ ਰਿਹਾ, ਸਾਹ ਅਸੀਂ ਨਹੀਂ ਲੈ ਰਹੇ। ਸਾਹ ਲੈਂਦੀ ਸਭ ਲਵਾਇਆ, ਸਾਹ ਲੈਣਾ ਉਹਦੀ ਡਿਊਟੀ ਹੈ ਹਰ ਦੀ। ਜਬ ਲਗ ਘਟ ਮੈਂ ਸਾਸਾ ਲੈਣ ਵਾਲਾ ਘਟ 'ਚ ਜਿੰਨਾ ਚਿਰ ਬੈਠਾ ਹੈ, ਓਨਾ ਚਿਰ ਘਟ 'ਚ ਸਾਹ ਹੈ।
ਸਾਸਾ।
ਜਾਂ ਉਹਨੇ ਚਲਿਆ ਜਾਣਾ ਨਾ, ਬਸ ਜੋਤ ਨਾਲੇ ਚਲੀ ਜਾਂਦੀ ਹੈ। ਦੀਵਾ ਚੱਕ ਲਈਏ, ਜੋਤ ਨਾਲੇ ਚਲੀ ਜਾਂਦੀ। ਉਹ ਜੀਵ ਤਾਂ ਉਹਦੀ ਜੋਤ ਹੈ। ਦੀਵਾ ਲੈ ਜਾਈਏ ਚੱਕ ਕੇ, ਜੋਤ ਉੱਥੇ ਰਹਿ ਜੂ। ਦੀਵਾ ਚੱਕ ਲਈ, ਲਾਲਟਨ ਚੱਕ ਲਈ, ਇਹ ਲਾਲਟਨ ਦਾ ਚਾਨਣਾ ਨਾਲੇ ਜਾਊਗਾ, ਜੋ ਉੱਥੇ ਰਹਿ ਜੂ। ਜੀਵ ਦੀ ਕੋਈ ਚੀਜ਼ ਹੈ ਉਹਦਾ ਚਾਨਣ। ਜਾਂ ਜੋਤ ਉੱਠ ਕੇ ਚਲੀ ਗਈ, ਲਾਲਟਨ ਚੱਕ ਕੇ ਲੈ ਗਿਆ ਕੋਈ, ਤੇ ਲਾਈਟ ਉਹਦੇ ਨਾਲੇ ਚਲੀ ਗਈ, ਸੋਨਾ ਮੰਦਰ ਹੋਈ। ਹਾਂਜੀ, ਜਦ ਤੱਕ ਘਟ ਮੈਂ ਸਾਸਾ,
ਜੇ ਘਟ ਜਾਏ ਤਾਂ ਭਉ ਨਾ ਜਾਸੀ।
ਜੇ ਘਟ ਜਾਏ, ਜੇ ਘਟ ਚਲਿਆ ਗਿਆ ਨਾ, ਫਰਜ਼ ਕੀਤਾ ਸਰੀਰ ਨਾ ਰਿਹਾ ਸਾਡੇ ਕੋਲ, ਹਿਰਦਾ ਨਾ ਰਿਹਾ, ਬਲਾਸਟ ਹੋ ਗਿਆ ਜਿਹੜਾ ਘਟ ਹੈ ਕਿ ਕਦ ਹੋਣਾ ਬਲਾਸਟ ਨੇ, ਮਨ ਤੇ ਬਲਾਸਟ ਹੋ ਜਾਣਾ ਨਾ। ਲੋੜਾ ਗਿਆਨ ਚਲਾਇਆ ਜਦ ਮਨ ਦੇ ਵਿੱਚ ਰਲਣਾ ਨਾ, ਜਿਵੇਂ ਦਾਣਾ ਫੁੱਟ ਕੇ ਪੇੜ ਚ ਰਲਣਾ, ਘਟ ਜਾਏ ਤਾਂ ਭਉ ਨਾ ਜਾਸੀ, ਪ੍ਰੇਮ ਨਹੀਂ ਜਾਂਦਾ ਹੈ, ਦਾਣਾ ਨਹੀਂ ਰਿਹਾ। ਇਹਦਾ ਮਤਲਬ ਜੋ ਦਾਣੇ 'ਚ ਵਸਤੂ ਸੀ ਉਹ ਨਹੀਂ ਰਹੀ, ਨਹੀਂ ਰਹੀ ਨਾ ਰਹੀ, ਉਹ ਪੇੜ ਕਾਹਦਾ ਬਣੇ? ਪੇੜ ਕਾਹਦਾ ਬਣੇ? ਪੇੜ ਕਿੱਥੋਂ ਹੈ? ਭਉ ਨਾ ਜਾਸੀ, ਭਉ ਹੈ ਉਹ। ਉਹ ਜਿਹੜਾ ਪੇੜ ਹੈ ਦੋਹਾਂ ਦਾ, ਜਿਹੜਾ ਪ੍ਰੇਮ ਹੈ ਉਹਦਾ ਉਹ ਰੂਪ ਹੈ। ਪਹਿਲਾਂ ਦੋ ਸੀ ਨਾ, ਦੋ ਜਦ ਇੱਕ ਹੋਏ, ਕਾਹਦੇ ਨਾਲ ਇੱਕ ਹੁੰਦੇ ਨੇ? ਦੋ ਇੱਕ ਹੁੰਦੇ ਨੇ ਪ੍ਰੇਮ ਨਾਲ। ਉਹ ਪ੍ਰੇਮ ਦਾ ਰੂਪ ਹੈ ਪੇੜ। ਭਉ ਨਹੀਂ ਜਾਂਦਾ ਹੁੰਦਾ, ਪ੍ਰੇਮ ਦਾ ਰੂਪ ਨਹੀਂ ਜਾਂਦਾ ਹੁੰਦਾ, ਫਿਰ ਪੌਦਾ ਬਣ ਜਾਂਦਾ, ਇੱਕ ਹੋ ਜਾਂਦਾ ਉਹ। ਉਹ ਐਵੇਂ ਲੱਗਦਾ ਤੁਹਾਨੂੰ ਦੋਏ ਚਲੇ ਗਏ। ਉਹ ਪੌਦਾ ਕਿੱਥੋਂ ਆਇਆ ਫਿਰ? ਉਹ ਭਉ ਦਾ ਰੂਪ ਧਾਰਨ ਕਰ ਜਾਂਦਾ ਹੈ ਜੀਵ, ਪ੍ਰੇਮ ਦਾ ਰੂਪ ਧਾਰਨ ਕਰ ਜਾਂਦਾ। ਜਿਹਨੇ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ।
ਤੇ ਨਹੀਂ
ਭਉ ਨਹੀਂ ਜਾਂਦਾ ਹੁੰਦਾ, ਪ੍ਰੇਮ ਨਹੀਂ ਜਾਂਦਾ ਹੁੰਦਾ। ਆਖਰ ਬਚਣਾ ਪ੍ਰੇਮ ਨੇ, ਹੋਰ ਕੁਝ ਨਹੀਂ ਬਚਣਾ। ਬਚਣਾ ਕੀ ਹੈ? ਜੀਵ ਨੇ ਨਹੀਂ ਬਚਣਾ। ਆ ਜਿਹੜਾ ਰੂਪ ਹੈ ਇਹ ਨਹੀਂ ਬਚਣਾ। ਇਹਦਾ ਬਚਣਾ ਕੀ ਹੈ? ਇਹਦਾ ਭਉ ਬਚਣਾ। ਭਉ ਜਿਹੜਾ ਹੈਗਾ ਉਹ ਹੈ ਇਹਦਾ ਅਤੀਤ। ਭਉ ਇਹਦਾ ਅਤੀਤ ਰੂਪ ਹੈ। ਜਿਹੜਾ ਸੱਚਖੰਡ 'ਚ ਪਹਿਲਾ ਰੂਪ ਸੀ ਭਉ ਹੈ, ਪ੍ਰੇਮ ਹੈ। ਪ੍ਰੇਮ ਹੈ ਸੀਮਤ ਹੋ ਗਿਆ ਸੀ, ਇਹਦਾ ਹੋਰ ਕੁਝ ਨਹੀਂ ਸੀ ਹੋਇਆ। ਪ੍ਰੇਮ ਘਟ ਗਿਆ ਸੀ, ਸੀਗਾ ਤਾਂ ਸੀ, ਪ੍ਰੇਮ ਘਟ ਗਿਆ ਸੀ, ਆਪਣੇ ਆਪਣੇ ਨਾਲ ਰਹਿ ਗਿਆ ਸੀ, ਦੂਜਿਆਂ ਨਾਲ ਨਹੀਂ ਸੀ ਰਿਹਾ। ਉਹ ਪ੍ਰੇਮ ਘਟਿਆ ਸੀ, ਪ੍ਰੇਮ ਵੱਧ ਗਿਆ। ਹੁਣ ਪ੍ਰੇਮ ਸੀਮਤ ਹੋਇਆ ਸੀ, ਪ੍ਰੇਮ ਅਸੀਮ ਹੋਇਆ, ਹੋਰ ਕੁਝ ਨਹੀਂ ਹੈਗਾ। ਜਿਹੜਾ ਹੈ ਨਾ ਬਾਵਨ ਰੂਪ ਕੀ ਹੈ? ਬਾਵਨ ਰੂਪ ਕੁਝ ਨਹੀਂ, ਪ੍ਰੇਮ ਛੋਟਾ ਹੋ ਗਿਆ ਸੀ, ਉਹ ਪ੍ਰੇਮ ਬੜਾ ਹੋ ਗਿਆ।
ਸੱਚਖੰਡ ਤੋਂ ਪ੍ਰੇਮ ਟੁੱਟਿਆ ਸੀ,
ਪ੍ਰੇਮ ਘਟਿਆ ਸੀ, ਟੁੱਟਿਆ ਕਾਹਨੂੰ ਸੀ, ਘਟ ਗਿਆ ਸੀ,
ਘਟ ਗਿਆ ਸੀ,
ਘਟ ਗਿਆ, ਆਪੇ ਟੁੱਟ ਗਿਆ। ਜਾਂ ਘਟ ਗਿਆ ਤਾਂ ਦੋਇਆਂ ਨਾਲ ਥੋੜਾ ਹੋ ਗਿਆ ਨਾ, ਕਿਸੇ ਨਾਲ ਜ਼ਿਆਦਾ ਹੋ ਗਿਆ, ਕਿਸੇ ਨਾਲ ਥੋੜਾ ਹੋ ਗਿਆ, ਘਟ ਗਿਆ, ਹੁਣ ਸਾਰਿਆਂ ਨਾਲ ਇੱਕੋ ਜਿਹਾ ਹੋ ਗਿਆ।
ਪ੍ਰੇਮ ਪਲੀਤਾ
ਆਖਰ ਬਚਣਾ, ਬਚਣਾ ਕੀ ਹੈ? ਬਚਣਾ ਪ੍ਰੇਮ। ਇਹਨੇ ਪ੍ਰੇਮ ਦੀ ਮੂਰਤ ਬਣ ਜਾਣਾ।
ਪੌਦਾ ਕੀ ਹੈ? ਪ੍ਰੇਮ ਦੀ ਮੂਰਤ ਹੈ। ਪੌਦਾ ਕੀ ਹੁੰਦਾ? ਮੂਰਤੀ ਦਾ ਹੈ, ਪ੍ਰੇਮ ਦੀ ਮੂਰਤ ਹੈ। ਪੇੜ ਪ੍ਰੇਮ ਦੀ ਮੂਰਤ ਹੈ। ਕਿਹਦੀ? ਦੋਹਾਂ ਦੀ। ਉਹਦੇ ਦੋ ਸੀ ਨਾ ਪਹਿਲਾਂ, ਲੜਦੇ ਸੀ, ਦੋ ਲੜਦੇ ਸੀ ਨਾ, ਜਿੰਨੇ ਦੋ ਸੀ, ਜਾਂ ਇੱਕ ਹੋਏ ਪ੍ਰੇਮ ਦੀ ਮੂਰਤ ਪੈਦਾ ਹੋਈ ਵਿੱਚ, ਉਹ ਕੀ ਬਣਿਆ? ਪੇੜ, ਰੁੱਖ। ਇਹ ਜਿਹੜਾ ਸ਼ਬਦ ਹੈ ਨਾ, ਸ਼ਬਦ ਆ ਸ਼ਬਦ ਧੁਰ ਕੀ ਬਾਣੀ, ਇਹ ਪ੍ਰੇਮ ਦੀ ਮੂਰਤ ਹੈ। ਜਿਹਨੇ ਪ੍ਰੇਮ ਕੀਆ
ਤਨੇ ਹੀ ਪ੍ਰਭ ਪਾਇਆ,
ਉਹਨੇ ਉਹ ਪ੍ਰਭ ਪਾਇਆ, ਉਹਨੇ ਸ਼ਬਦ ਤੱਕ ਪਹੁੰਚਿਆ, ਉਹੀ ਨਾਮ ਤੱਕ ਪਹੁੰਚਿਆ, ਉਹ ਨਾਮ ਚ ਲੀਨ ਹੋ ਗਿਆ, ਨਾਮ ਦਾ ਰੂਪ ਹੋ ਗਿਆ ਨਾ। ਭਾਅ ਨਹੀਂ ਜਾਂਦਾ ਹੁੰਦਾ ਜੇ ਘਟ ਤੇ ਕੀ ਲੈਣਾ? ਘਟ ਕੀ ਹੈ? ਘਟ ਤਾਂ ਨੇ ਤੋੜਿਆ, ਘਟ ਤਾਂ ਇਹਨੂੰ ਸੀਮਿਤ ਕਰਨ ਵਾਲੀ ਚੀਜ਼ ਸੀ, ਤਾਂ ਟੁੱਟਿਆ। ਘਟ ਦਾ ਤੋੜ, ਘਟ ਤਾਂ ਲਿਮਟਿਡ ਚੀਜ਼ ਤਾਂ ਨਾ ਹੋਵੇ। ਉਹ ਘਟ ਨੇ ਦਾ ਸਿਆਪਾ ਖੜਾ ਕੀਤਾ ਸੀ, ਘਟ ਨੇ ਦਾ ਇਹਨੂੰ ਬਾਵਨ ਰੂਪ ਬਣਾਇਆ ਸੀ ਇਹਦਾ। ਜਿੰਨਾ ਚਿਰ ਘਟ ਵਿੱਚ ਹੈ ਰਾਮ ਕਰ ਬਚਾਉਣਾ ਚਿਰ ਬਾਵਨ ਰੂਪ ਹੈ। ਘਟ ਦਾ ਤੋੜ ਲੈਣੇ ਤੋੜਿਆ।
ਹੁਕਮੇ ਬੂਝੇ ਚੌਪੜ ਖੇਲੇ, ਮਨ ਜਨ ਢਾਲੇ ਪਾਸਾ।
ਮਨ ਜਿਣ ਢਾਲੇ,
ਮਨ ਜਿਨ ਢਾਲੇ ਪਾਸਾ। ਜਿਸ ਕੋ ਸ਼ਬਦ ਵਸਾਵੇ ਅੰਤਰ, ਚੁੱਕੇ ਤਿਸੇ ਪਿਆਸਾ।
ਜਿਸ ਕੋ ਸ਼ਬਦ ਵਸਾਵੇ ਅੰਤਰ, ਜਿਸ ਆਦਮੀ ਨੂੰ Guru ਦਾ ਉਪਦੇਸ਼ ਉਹਦੇ ਅੰਦਰ ਟਿਕਾ ਦੇਵੇ, ਜਿਹੜਾ ਆਦਮੀ Guru ਉਪਦੇਸ਼ ਨਾਲ, Gurbani ਦੇ ਸੋਝੀ ਨਾਲ, Gurbani ਨੂੰ ਮੰਨ ਕੇ ਆਪਣੇ ਅੰਦਰ ਟਿਕ ਜਵੇ, ਹੁਕਮ ਮੰਨ ਲਵੇ, ਉਹ ਭਾਣੇ ਚ ਆ ਜਵੇ, ਉਹ ਆਪਣੇ ਭਾਣਾ ਮੰਨੇ ਬਿਨਾਂ ਮਨ ਟਿਕਦਾ ਨਹੀਂ। ਸ਼ਬਦ ਵਸਾਵੇ ਅੰਤਰ, ਜਿਹੜੇ ਆਦਮੀ ਨੂੰ Gurbani ਆਪਣੇ ਅੰਦਰ ਉਹਦੇ ਅੰਦਰ ਵਸਾ ਦੇਵੇ, ਉਹਦੀ ਜਿਹੜੀ ਤ੍ਰਿਸ਼ਨਾ ਹੈਗੀ ਹੈ, ਮਾਇਆ ਦੀ ਭੁੱਖ, ਮਾਇਆ ਦੇ ਪਦਾਰਥਾਂ ਦੀ ਭੁੱਖ ਤ੍ਰਿਸ਼ਨਾ ਉਹਦੀ ਖਤਮ ਹੋ ਜਾਂਦੀ ਹੈ, ਉਹਦੀ ਪਿਆਸ ਚੁੱਕ ਖਤਮ ਹੋ ਜਾਂਦੀ ਹੈ।
ਚੁੱਕੇ ਤਿਸੇ ਪਿਆਸਾ, ਹੁਕਮੇ ਬੂਝੇ ਚੌਪੜ ਖੇਲੇ,
ਬਸ ਉਹ ਹੁਕਮ ਨੂੰ ਬੁੱਝ ਲੈਂਦਾ, ਹੁਕਮ ਨੂੰ ਸਮਝ ਲੈਂਦਾ ਵੀ ਮੇਰੇ ਇੱਛਾ ਰੱਖਣ ਨਾਲ ਮੈਨੂੰ ਕੁਝ ਨਹੀਂ ਮਿਲਣਾ ਫਾਲਤੂ, ਜੋ ਮਿਲਣਾ ਮਿਲਦਾ ਰਹਿਣਾ, ਮੈਂ ਇੱਛਾ ਕਰਾਂ ਜਾਂ ਨਾ ਕਰਾਂ, ਮੈਂ ਕੋਈ ਯਤਨ ਕਰਾਂ ਜਾਂ ਨਾ ਕਰਾਂ, ਜੋ ਮਿਲਣਾ ਮਿਲ ਜਾਣਾ। ਮੇਰੇ ਯਤਨ ਦਾ ਤਾਂ ਕਈ ਵਾਰ ਨੁਕਸਾਨ ਹੋ ਜਾਂਦਾ। ਜਿਹੜੇ ਬੜੇ ਬੜੇ ਘਾਟੇ ਪੈਂਦੇ ਨੇ ਲੋਕਾਂ ਨੂੰ ਬਿਜ਼ਨਸ ਦੇ ਵਿੱਚ ਹੋਰ ਕੰਮਾਂ 'ਚ, ਉਹ ਘਾਟੇ ਪੈਂਦੇ ਨੇ, ਉਹ ਘਾਟਾ ਪਾਉਣ ਖਾਤਰ ਕਰਦੇ ਨੇ।
ਜਤਨ ਤਾਂ ਵਾਧੇ ਦੇ ਕਰਦੇ ਨੇ, ਜਤਨ ਤਾਂ ਸੁੱਖ ਦੇ ਕਰਦੇ, ਦੁੱਖ ਕਿੱਥੋਂ ਆਉਂਦਾ? ਪਰ ਜਿਹੜਾ ਦੁੱਖ ਹੋਣਾ ਉਹਨੂੰ ਕੋਈ ਰੋਕ ਨਹੀਂ ਸਕਦਾ, ਜਿਹੜਾ ਵਾਧਾ ਹੋਣਾ ਉਹਨੂੰ ਨਹੀਂ ਕੋਈ ਰੋਕ ਸਕਦਾ, ਜੇ ਘਾਟਾ ਪੈਣਾ ਉਹਨੂੰ ਨਹੀਂ ਕੋਈ ਰੋਕ ਸਕਦਾ। ਉਹ ਪਏ ਜਾਣ। ਇਸ ਕਰਕੇ ਨਿਊਟਰਲ ਗੇਅਰ ਦੇ ਵਿੱਚ ਹੀ ਰਹੇ ਨਾ, ਮਾਇਆ ਵੱਲੋਂ ਨਿਊਟਰਲ ਗੇਅਰ 'ਚ ਰਹੇ। ਦੂਆ ਜਿਹੜਾ ਗਿਆਨ ਦਾ ਗੇਅਰ ਹੈ, ਚੜ੍ਹਾਈ ਵਾਲਾ, Gurmat ਨੂੰ ਸਮਝਣ ਵਾਲਾ, ਇਹ ਚੜ੍ਹਾਈ ਵਾਲਾ ਗੇਅਰ ਹੈ। ਇਹ ਲਾ ਕੇ ਰੱਖੇ, ਹੌਲੀ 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 ਚੜ੍ਹਾਈ ਚੜ੍ਹਦਾ ਰਹੇ। ਔਘੜ ਘਾਟੀ ਰਾਮ ਕੀ ਤੇ ਚੜ੍ਹ ਰਹੇ Kabir. ਇਹ ਔਘੜ ਘਾਟੀ ਚੜ੍ਹਦਾ ਰਹੇ, Gurbani ਨੂੰ ਤਾਂ ਸਮਝਦਾ ਰਹੇ ਹਰ ਵਕਤ। ਮਾਇਆ ਵਾਲਾ ਤਾਂ ਸਾਡੇ ਵੱਸ ਦੀ ਗੱਲ ਨਹੀਂ ਹੋਵੇ, ਉਹ ਤਾਂ ਬਾਅਦ ਚ ਪਰਮੇਸ਼ਰ ਦੇ ਖੇਡ ਸਾਰੀ ਮਾਇਆ ਦੀ। ਉਹਦੇ ਜਿੰਨਾ ਜ਼ਿਆਦਾ ਦਖਲ ਦਵਾਂਗੇ ਉਨੀ ਮੱਤ ਜ਼ਿਆਦਾ ਮਾਰੀ ਜਾਂਦੀ ਹੈ। ਜਿੰਨੇ ਲੋਕ ਜ਼ਿਆਦਾ ਦਖਲ ਮਾਇਆ ਦੀ ਦੌੜ ਦੇ ਵਿੱਚ ਜਿੰਨੇ ਜ਼ਿਆਦਾ ਨੇ, ਉਹਨਾਂ ਡਿਪਰੈਸ਼ਨ ਜ਼ਿਆਦਾ। ਡਿਪਰੈਸ਼ਨ ਮੱਤ ਮਾਰੀ ਦੀ ਨਿਸ਼ਾਨੀ ਹੈ। ਡਿਪਰੈਸ਼ਨ ਮੱਤ ਮਾਰੀ ਦੀ ਨਿਸ਼ਾਨੀ ਹੈ। ਰਾਤ ਨੂੰ ਜਿਹੜੀ ਨੀਂਦ ਨਹੀਂ ਆਉਂਦੀ, ਮੱਤ ਮਾਰੀ ਹੋਈ ਹੈ। ਬੁੱਧੀ ਦੀ ਕਮਜ਼ੋਰੀ ਦੀ ਨਿਸ਼ਾਨੀ ਹੈ ਉਹ, ਜੇ ਨੀਂਦ ਨਹੀਂ ਆਉਂਦੀ। ਬੁੱਧੀ ਦੀ ਕਮਜ਼ੋਰੀ 'ਚ ਭੈ ਹੈ, ਬੁੱਧੀ ਦੀ ਕਮਜ਼ੋਰੀ 'ਚ ਭਰਮ, ਬੁੱਧੀ ਦੀ ਕਮਜ਼ੋਰੀ ਭਰਮ ਹੈ, ਭਰਮ ਦੇ ਵਿੱਚ ਭੈ ਹੈ। ਬੁੱਧੀ ਦੀ ਘਾਟ ਭਰਮ ਹੈ, ਤੇਰਾ ਭਰਮ ਦੇ ਵਿੱਚ ਭੈ ਹੈ। ਉਹ ਮੰਨਣ ਚਾਹੇ ਨਾ ਮੰਨਣ ਇਸ ਗੱਲ ਨੂੰ, ਪਰ ਅਸਲੀ ਗੱਲ ਇਹੀ ਹੈ, ਜਿੰਨੇ ਜ਼ਿਆਦਾ ਮਾਇਆ ਦੇ ਰੇਸ ਵਿੱਚ ਨੇ।